ਤਾਲ ਬਜਾਵਤ ਕੁਦਤ ਆਵਤ।
ਕੂਦਤ।
ਕੂਦਤ।
ਹਾਂ, ਦਲੈਂਕੜੇ ਕਰ ਲਿਓ ਜੀ।
ਤਾਲ ਬਜਾਵਤ ਕੂਦਤ ਆਵਤ, ਗੋਪ ਸਭੋ ਮਿਲ ਮੰਗਲ ਗਾਏ। ਆਪਨ ਹਵੈ ਧੰਠੀ ਭਗਵਾਨ, ਤਿਨੋ ਪਹਿ ਤੇ ਬਹੁ ਨਾਚ ਨਚਾਏ। ਰੈਨ ਪਰੀ ਤਬ ਆਪਨ ਆਪਨ, ਸੋਏ ਰਹਿ ਗ੍ਰਹਿ ਆਨੰਦ ਪਾਏ। ਇਤ ਸ੍ਰੀ ਦਸਮ ਸਕੰਧ ਬਚਿੱਤਰ ਨਾਟਕੇ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਵਿਪਨ ਕੀ ਤ੍ਰਿਯਨ ਕੋ ਚਿਤ ਹਰ ਭੋਜਨ ਲੈ ਉਧਾਰ ਕਰਬੋ ਵਰਣਨ। ਆਥ ਗੋਵਰਧਨ ਗਿਰ ਕਰ ਪਰ ਧਾਰਬੋ ਦੋਹਰਾ। ਇਸੀ ਭਾਂਤ ਸ੍ਰੀ ਕ੍ਰਿਸ਼ਨ ਜੀ ਕੀਨੇ ਦਿਵਸ ਬਤੀਤ, ਹਰ ਪੂਜਾ ਕੋ ਦਿਨ ਆਇਓ ਗੋਪ ਵਿਚਾਰੀ ਚੀਤ। ਸਵਈਆ। ਆਇਓ ਹੈ ਇੰਦਰ ਕੀ ਪੂਜ ਆਇਓ ਹੈ ਇੰਦਰ ਕੀ ਪੂਜਾ ਕੋ ਦਿਵਸ, ਸਭ ਮਿਲ ਗੋਪਨ ਬਾਤ ਉਚਾਰੀ। ਭੋਜਨ ਭਾਂਤ ਅਨੇਕਨ ਕੋਰ ਪੰਚਾਮ੍ਰਿਤ
ਕੋਤ ਕੋਤ ਰਾਰਾ ਕੱਲਾ ਹੀ ਹੈ ਜੀ, ਅਰ ਬਣ ਜੂਗਾ। ਅਰ ਪੰਚਾਮ੍ਰਿਤ ਕੀ ਕਰੋ ਜਾਏ ਤਿਆਰੀ।
ਭੋਜਨ ਭਾਂਤ ਅਨੇਕਨ ਕੋ ਅਰ ਪੰਚਾਮ੍ਰਿਤ ਕੀ ਕਰੋ ਜਾਏ ਤਿਆਰੀ, ਕਰੋ ਜਾਏ ਤਿਆਰੀ। ਨੰਦ ਕਹਿਓ ਜਬ ਗੋਪਨ ਸੋ ਵਿਦ ਔਰ ਚਿਤੀ ਮਨ ਬੀਚ ਮੁਰਾਰੀ। ਕੋ ਬਪਰਾ ਮਗਵਾ ਹਮਰੀ ਸਮ, ਪੂਜਨ ਜਾਤ ਤਹਾਂ ਬ੍ਰਿਜ ਨਾਰੀ।
ਜਹਾਂ ਬਿਰਜ ਨਾਰੀ।
ਜਹਾਂ ਬ੍ਰਿਜ ਨਾਰੀ। ਕੋ ਬਪਰਾ ਮਗਵਾ ਹਮਰੀ ਸਮ, ਪੂਜਨ ਜਾਤ ਜਹਾਂ ਬ੍ਰਿਜ ਨਾਰੀ। ਕਵਿਤ ਇਹ ਬਿਦ ਬੋਲਿਓ ਇਹ ਬਿਦ ਬੋਲਿਓ ਕਾਨ ਕਿਰਪਾ ਨਿਧਾਨ ਤਾਤੇ ਤਾਤ ਕਾਹੇ ਕੇ ਨਿਮਿਤ ਤੈ ਸਮੱਗਰੀ ਬਣਾਈ ਹੈ।
ਇਹ ਪੁੰਡ ਇਹ ਬਿਦ ਬੋਲਿਓ ਕਾਨ ਕਰੁਣਾ ਨਿਧਾਨ ਤਾਤ ਕਾਹੇ ਕ ਨਿਮਿਤ ਕੋ ਸਮਗਰੀ ਤੈ ਬਣਾਈ ਹੈ। ਪਿਤਾ ਨੂੰ ਪੁੱਛਦਾ ਇਹ ਕਿਉਂ ਬਣਾਇਆ? ਇਸ ਕਹਿੰਦੇ ਇੰਦਰ ਪੂਜਣਾ, ਕਹਿੰਦਾ ਇੰਦਰ ਨੂੰ ਨਹੀਂ ਆਪਾਂ ਪੂਜਣਾ।
ਸਮਗਰੀ ਜਾਂ ਸਮਗਰੀ? ਮੰਮੇ ਨੂੰ ਸਿਆਰੀ।
ਸਮਗਰੀ।
ਇਹ ਬਿਦ ਬੋਲਿਓ ਕਾਨ ਕਿਰਪਾ ਨਿਧਾਨ ਤਾਤ ਕਾਹੇ ਕੇ ਨਿਮਿਤ ਤੈ ਸਮਿਗਰੀ ਬਣਾਈ ਹੈ। ਕਹਿਓ ਐਸੇ ਨੰਦ ਜੋ ਤ੍ਰਿਲੋਕੀ ਪਤ ਭਾਖੀਅਤ, ਤਾਹੀ ਕੋ ਬਨਾਈ ਹਰ ਕਹਿ ਕਹਿ ਸੁਨਾਈ ਹੈ। ਕਾਹੇ ਕੇ ਨਿਮਿਤ ਕਹਿਓ ਬਾਰਦ ਤ੍ਰਿਣਨ ਕਾਜ, ਗਊਨ ਕੀ ਰਛ ਕੋ ਕਰੀ ਔ ਹੋਤ ਆਈ ਹੈ। ਕਹਿਓ ਭਗਵਾਨ ਇਹ ਤੋ ਲੋਗ ਹੈ ਅਜਾਨ ਬ੍ਰਿਜ।
ਇਹ ਤੋਂ ਨਹੀਂ, ਇਹ ਤੋਂ ਹਾਂ, ਇਹ ਬਿਰਜ ਦੇ ਲੋਕ ਤਾਂ ਅਣਜਾਣ ਨੇ।
ਇਹ ਤੋਂ
ਵਰਖਾ ਤਾਂ ਪਰਮੇ ਮੀਂਹ ਪਾਇਆ, ਪਰਮੇਸ਼ਰ ਪਾਇਆ, ਇੰਦਰ ਨੇ ਥੋੜੋ ਪਾਇਆ।
ਕਹਿਓ ਭਗਵਾਨ ਇਹ ਤੋ ਲੋਗ ਹੈ ਅਜਾਨ ਬ੍ਰਿਜ, ਈਸਰ ਤੇ ਹੋਤ ਨਹੀਂ ਮਗਵਾ ਤੇ ਗਾਈ ਹੈ। ਕਾਨ ਬਾਚ ਸਵਈਆ। ਹੈ ਨਹੀਂ ਮੇਘ ਸੁਰ ਹੈ ਨਹੀਂ ਮੇਘ ਸੁਰਪਤ ਹਾਥ ਸੋ, ਤਾਤ ਸੁਨੋ ਅਰ ਲੋਕ ਸਬੈ ਰੇ। ਭੰਜਨ ਔ ਅਨ ਭੈ ਭਗਵਾਨ, ਸੋ ਦੈਤ ਸਬੈ ਜਨ ਕੋ ਅਰ ਲੈ ਰੇ।
ਭੰਜਨ ਭਉ ਅਨਭੈ ਭਗਵਾਨ।
ਭੰਜਨ ਭਉ
ਭਉ ਪਾਠ ਹੈ। ਭੰਜਨ ਭਉ ਅਨਭੈ ਭਗਵਾਨ, ਭਗਵਾਨ ਆਪ ਅਨਭੈ ਰੂਪ ਹੈ।
ਹਾਂਜੀ।
ਆੜੇ ਦੇ ਥਾਂ ਤੇ ਭੱਬਾ। ਭੰਜਨ ਭਉ ਅਨ ਭੈ ਭਗਵਾਨ, ਸੋ ਦੈਤ ਸਭੈ ਜਨ ਕੋ ਅਰ ਲੈ ਰੇ। ਕਿਉ ਮਗਵਾ ਤੁਮ ਪੂਜਨ ਜਾਤ, ਕਰੋ ਤੁਮ ਸੇਵ ਹਿਤਨ ਚਿਤ ਕੈ ਰੇ। ਧਿਆਨ ਧਰੋ ਸਭ ਹੀ ਮਿਲ ਕੈ, ਸਭ ਬਾਤਨ ਕੋ ਤੁਮ ਕੋ ਫਲ ਦੈ ਰੇ। ਬਾਸਵ ਜਗਨ ਕੈ ਬਸ ਮੇਘ, ਕਿਦੋਂ ਬ੍ਰਹਮਾ ਇਹ ਬਾਤ ਉਚਾਰੈ, ਲੋਗਨ ਕੇ ਪ੍ਰਤਪਾਰਨ ਕੋ।
ਹਾਂਜੀ, ਠਹਿਰ ਜਾਓ।
ਬਾਸਵ ਜਗਨ ਕੇ ਬਸ ਮੇਘ,
ਮੇਘ ਤੇ ਵਿਸਰਾਮ।
ਕਿਦੋਂ ਬ੍ਰਹਮਾ ਇਹ ਬਾਤ ਉਚਾਰੈ, ਲੋਗਨ ਕੇ ਪ੍ਰਤਪਾਰਨ ਕੋ।
ਹਰ ਸੂਰਜ ਮੈਂ ਹੋਇ ਕੈ ਜਲ ਡਾਰੈ। ਕੌਤਕ ਦੇਖ ਜੀਵਨ ਕੋ ਪਿਖ, ਕੌਤਕ ਹੋਵੈ ਸਿਵ ਤਾਹੇ ਸੰਘਾਰੈ। ਹੈ ਵਹਿ ਏਕ ਕਿਦੋ ਸਰਤਾ ਸਮ, ਬਾਹਨ ਕੇ ਜਮ ਬਾਹਾ ਬਿਥਾਰੈ।
ਪਾਥਰ ਪੈ ਜਲ ਪੈ ਨਗ ਪੈ ਤਰ ਪੈ ਧਰ ਪੈ ਅਰ ਔਰ ਨਰੀ ਹੈ। ਦੇਵਨ ਪੈ ਅਰ ਦੈਤਨ ਪੈ, ਕਬ ਸਿਆਮ ਕਹੈ ਔ ਮੁਰਾਰ ਹਰੀ ਹੈ। ਪਛਨ ਪੈ ਮ੍ਰਿਗ ਰਾਜਨ ਪੈ।
ਪਹਿਲੀ ਪੰਕਤੀ ਹੈ।
ਦੇਵਨ ਪੈ ਅਰ ਦੈਤਨ ਪੈ, ਕਬ ਸਿਆਮ ਕਹੈ ਔ ਮੁਰਾਰ ਹਰੀ ਹੈ। ਪਛਨ ਪੈ ਮ੍ਰਿਗ ਰਾਜਨ ਪੈ, ਮ੍ਰਿਗ ਕੇ ਗਨ ਪੈ ਪਨ ਹੋਤ ਖਰੀ ਹੈ।